ਆਪਾਂ ਨੂੰ ਅਕਸਰ ਸੁਣਨ ਨੂੰ ਮਿਲਦਾ ਕਿ ਦਿੱਲੀ ਵਿੱਚ ਬਹੁਤ ਜ਼ਿਆਦਾ ਪ੍ਰਦੂਸ਼ਣ ਆ, ਜਿਸ ਨੂੰ ਦੇਖ ਕੇ ਲੋਕ ਘਬਰਾ ਜਾਂਦੇ ਨੇ। ਪਰ ਕੀ ਤੁਹਾਨੂੰ ਪਤਾ ਹੈ ਕਿ ਇੱਕ ਸ਼ਹਿਰ ਅਜਿਹਾ ਵੀ ਸੀ ਜਿਸ ਨੇ ਨਰਕ ਵਰਗੇ ਹਾਲਾਤ ਦੇਖੇ ਨੇ? ਗੱਲ ਜਨਵਰੀ 2013 ਦੀ ਆ। ਚੀਨ ਦੀ ਰਾਜਧਾਨੀ ਬੀਜਿੰਗ ਦਾ ਹਾਲ ਇੰਨਾ ਖਰਾਬ ਸੀ ਕਿ ਉੱਥੇ AQI ਦਾ ਮੀਟਰ 993 ਤੱਕ ਪਹੁੰਚ ਗਿਆ ਸੀ। ਸੋਚ ਕੇ ਦੇਖੋ, 100 ਮੀਟਰ ਦੂਰ ਖੜਾ ਬੰਦਾ ਵੀ ਦਿਖਾਈ ਨਹੀਂ ਦਿੰਦਾ ਸੀ। ਹਸਪਤਾਲ ਮਰੀਜ਼ਾਂ ਨਾਲ ਭਰ ਗਏ, ਫਲਾਈਟਾਂ ਰੱਦ ਹੋ ਗਈਆਂ। ਦੁਨੀਆ ਨੇ ਇਸ ਨੂੰ ਨਾਮ ਦਿੱਤਾ ਏਅਰ ਅਪੋਕਲਿਪਸ ਦਾ, ਮਤਲਬ ਹਵਾ ਦੀ ਤਬਾਹੀ। ਜਦੋਂ ਦੁਨੀਆ ਵਿੱਚ ਬਦਨਾਮੀ ਹੋਈ ਤਾਂ ਚੀਨ ਸਰਕਾਰ ਦੀ ਨੀਂਦ ਖੁੱਲੀ। ਫਿਰ ਸ਼ੁਰੂ ਹੋਈ ਪ੍ਰਦੂਸ਼ਣ ਖਿਲਾਫ ਇੱਕ ਖਤਰਨਾਕ ਜੰਗ। ਸਾਲ 2013 ਵਿੱਚ ਉਹ ਇੱਕ ਕਲੀਨ ਏਅਰ ਪਲਾਨ ਲੈ ਕੇ ਆਏ, ਜਿਸ ਨੇ ਆਉਣ ਵਾਲੇ ਕੁਝ ਸਾਲਾਂ ਵਿੱਚ ਸਭ ਕੁਝ ਬਦਲ ਕੇ ਰੱਖ ਦਿੱਤਾ। ਸਭ ਤੋਂ ਪਹਿਲਾਂ ਉਹਨਾਂ ਨੇ ਹਮਲਾ ਕੀਤਾ ਆਪਣੇ ਸਭ ਤੋਂ ਵੱਡੇ ਦੁਸ਼ਮਣ ਤੇ, ਜੋ ਸੀ ਕੋਲਾ। ਬੀਜਿੰਗ ਵਿੱਚ ਜਿੰਨੇ ਵੀ ਬਿਜਲੀ ਘਰ ਕੋਲੇ ਨਾਲ ਚੱਲਦੇ ਸੀ, ਉਹ ਸਾਰੇ ਬੰਦ ਕਰਕੇ ਉਹਨਾਂ ਨੂੰ ਗੈਸ ਵਾਲੇ ਪਲਾਂਟਾਂ ਵਿੱਚ ਬਦਲ ਦਿੱਤਾ ਗਿਆ। ਇੱਥੋਂ ਤੱਕ ਕਿ ਲੱਖਾਂ ਘਰਾਂ ਵਿੱਚ ਹੀਟਿੰਗ ਸਿਸਟਮ ਵੀ ਬਿਜਲੀ ਜਾਂ ਗੈਸ ਵਾਲੇ ਕਰ ਦਿੱਤੇ ਗਏ। ਬੀਜਿੰਗ ਚੀਨ ਦਾ ਪਹਿਲਾ ਸ਼ਹਿਰ ਬਣ ਗਿਆ ਜਿੱਥੇ ਬਿਜਲੀ ਸਿਰਫ ਸਾਫ਼ ਸੁਥਰੇ ਢੰਗ ਨਾਲ ਬਣਦੀ ਸੀ। ਦੂਜਾ ਵੱਡਾ ਕੰਮ ਸੀ ਟ੍ਰੈਫਿਕ ਨੂੰ ਸੁਧਾਰਨਾ। ਸਰਕਾਰ ਨੇ 2022 ਤੱਕ ਜ਼ਮੀਨ ਦੇ ਹੇਠਾਂ 783 ਕਿਲੋਮੀਟਰ ਲੰਬਾ ਮੈਟਰੋ ਜਾਲ ਵਿਛਾ ਦਿੱਤਾ। ਡੀਜ਼ਲ ਪੈਟਰੋਲ ਵਾਲੀਆਂ ਬੱਸਾਂ ਨੂੰ ਕਬਾੜ ਵਿੱਚ ਸੁੱਟ ਕੇ 12,000 ਨਵੀਆਂ ਇਲੈਕਟ੍ਰਿਕ ਬੱਸਾਂ ਸੜਕਾਂ ਤੇ ਉਤਾਰ ਦਿੱਤੀਆਂ। ਲੋਕਾਂ ਨੂੰ ਵੀ ਕਿਹਾ ਕਿ ਇਲੈਕਟ੍ਰਿਕ ਕਾਰਾਂ ਲਓ, ਸਰਕਾਰ ਖੁੱਲ੍ਹ ਕੇ ਮਦਦ ਕਰੇਗੀ। ਤੀਜਾ ਵਾਰ ਹੋਇਆ ਫੈਕਟਰੀਆਂ ਤੇ। 2017 ਤੱਕ 2000 ਤੋਂ ਵੱਧ ਗੰਦਾ ਧੂੰਆਂ ਛੱਡਣ ਵਾਲੀਆਂ ਫੈਕਟਰੀਆਂ ਨੂੰ ਜਿੰਦਾ ਲਗਾ ਦਿੱਤਾ ਗਿਆ। ਬਾਕੀ ਬਚੀਆਂ ਫੈਕਟਰੀਆਂ ਦੀਆਂ ਚਿਮਨੀਆਂ ਤੇ ਅਜਿਹੇ ਫਿਲਟਰ ਲਗਾ ਦਿੱਤੇ ਗਏ ਜੋ ਜ਼ਹਿਰੀਲੇ ਕਣਾਂ ਨੂੰ ਹਵਾ ਵਿੱਚ ਜਾਣ ਤੋਂ ਪਹਿਲਾਂ ਹੀ ਫੜ ਲੈਂਦੇ ਸੀ। ਸਭ ਤੋਂ ਦਿਲਚਸਪ ਗੱਲ ਪਤਾ ਕੀ ਸੀ? ਉਹ ਸੀ ਸਰਕਾਰ ਦਾ ਸਖਤ ਰਵੱਈਆ। ਉਹਨਾਂ ਨੇ ਸ਼ਹਿਰ ਵਿੱਚ ਹਜ਼ਾਰਾਂ ਸੈਂਸਰ ਲਗਾ ਦਿੱਤੇ। ਜੇਕਰ ਕਿਸੇ ਇਲਾਕੇ ਵਿੱਚ ਪ੍ਰਦੂਸ਼ਣ ਵੱਧਦਾ ਤਾਂ ਤੁਰੰਤ ਪਤਾ ਲੱਗ ਜਾਂਦਾ। ਤੇ ਸਭ ਤੋਂ ਵੱਡੀ ਗੱਲ ਪਤਾ ਕੀ ਸੀ? ਸਰਕਾਰ ਨੇ ਅਫਸਰਾਂ ਦੀ ਤਰੱਕੀ ਇਸ ਗੱਲ ਨਾਲ ਜੋੜ ਦਿੱਤੀ ਗਈ ਕਿ ਉਹਨਾਂ ਦੇ ਇਲਾਕੇ ਵਿੱਚ ਹਵਾ ਕਿੰਨੀ ਸਾਫ਼ ਆ। ਮਤਲਬ ਸਾਫ਼ ਨਹੀਂ ਤਾਂ ਤਰੱਕੀ ਵੀ ਨਹੀਂ। ਇਸ ਸਖਤ ਮਿਹਨਤ ਦਾ ਨਤੀਜਾ ਇਹ ਹੋਇਆ ਕਿ ਅੱਜ ਬੀਜਿੰਗ ਦਾ AQI 77 ਦੇ ਆਸ-ਪਾਸ ਰਹਿੰਦਾ ਏ। ਲੋਕ ਖੁੱਲ੍ਹੀ ਹਵਾ ਵਿੱਚ ਸਾਹ ਲੈ ਰਹੇ ਨੇ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਜੇਕਰ ਨੀਅਤ ਸਾਫ਼ ਹੋਵੇ ਤੇ ਯੋਜਨਾ ਪੱਕੀ ਹੋਵੇ ਤਾਂ ਦਿੱਲੀ ਹੋਵੇ ਜਾਂ ਬੀਜਿੰਗ, ਅਸਮਾਨ ਸਾਫ਼ ਹੋ ਹੀ ਜਾਂਦਾ ਏ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।